ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ katha vichar ਦਾ ਵਿਸ਼ਾ ਹੈ ਕਿ ਆਪਣੇ ਘਰ ਵਿੱਚ ਪੱਕਦੀ ਹਰ ਰੋਜ਼ ਪਹਿਲੀ ਰੋਟੀ ਕਿਵੇਂ ਸਾਡੇ ਜੀਵਨ ਵਿੱਚ ਖੁਸ਼ੀਆਂ ਲਿਆ ਸਕਦੀ ਹੈ। ਸਾਡੀ ਪਹਿਲੀ ਰੋਟੀ ਜੇ ਸਹੀ ਤਰੀਕੇ ਨਾਲ ਇਸਤੇਮਾਲ ਕੀਤੀ ਜਾਵੇ ਤਾਂ ਕਿਸ ਹੱਦ ਤੱਕ ਲਾਹੇਵੰਦ ਤੇ ਫਾਇਦੇਮੰਦ ਸਾਬਿਤ ਹੋ ਸਕਦੀ ਹੈ। ਪਹਿਲਾਂ ਤਾਂ ਗੱਲ ਕਰੀਏ ਕਿ ਰੋਟੀ ਮਹੱਤਵਪੂਰਨ ਕਿਵੇਂ ਹੈ। ਸਾਡੀ ਰਸੋਈ ਵਿੱਚ ਸਾਡੇ ਖਾਣੇ ਦੀਆਂ ਚਾਰ ਕੁ ਚੀਜ਼ਾਂ ਨੇ। ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹਨਾਂ ਚਾਰ ਕੁ ਚੀਜ਼ਾਂ ਦਾ ਹੀ ਜ਼ਿਕਰ ਆਉਂਦਾ ਹੈ: ਰੋਟੀ, ਸਬਜ਼ੀ, ਦਾਲ ਅਤੇ ਚੌਲ। ਰੋਟੀ ਸਭ ਤੋਂ ਮਹੱਤਵਪੂਰਨ ਚੀਜ਼ ਹੈ। ਉਸ ਦੇ ਕਈ ਕਾਰਨ ਹੋ ਸਕਦੇ ਨੇ। ਰੋਟੀ ਬਹੁਤ ਅਹਿਮ ਹੈ। ਇਹ ਪਹਿਲੀ ਰੋਟੀ ਕਹਿ ਲਵੋ, ਪ੍ਰਸ਼ਾਦਾ ਕਹਿ ਲਵੋ ਜਾਂ ਫੁਲਕਾ ਕਹਿ ਲਵੋ, ਇਹ ਸਾਡੀ ਜ਼ਿੰਦਗੀ ਕਿਵੇਂ ਬਦਲ ਸਕਦਾ ਹੈ। ਜੇਕਰ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਇਹ ਨੇਮ ਬਣਾ ਲੈਣ ਕਿ ਰਸੋਈ ਦੇ ਵਿੱਚ ਪ੍ਰਸ਼ਾਦੇ ਤਿਆਰ ਕਰਨ ਦੇ ਵੇਲੇ ਨਾਲ ਨਾਲ ਗੁਰਬਾਣੀ ਦਾ ਜਾਪ ਕਰਨਾ ਹੈ, ਖਾਸ ਕਰਕੇ ਮੂਲ ਮੰਤਰ ਦਾ ਜਾਪ ਕਰਨਾ ਹੈ, ਤਾਂ ਸਾਡੇ ਸਾਰੇ ਪਰਿਵਾਰ ਦੀ ਜੋ ਜ਼ਿੰਦਗੀ ਹੈ ਉਹ ਦਿਨੋਂ ਦਿਨ ਬਦਲ ਜਾਵੇਗੀ। ਖੁਸ਼ੀਆਂ ਆਪਣੇ ਆਪ ਹੀ ਹਰ ਜੀਵ ਤੱਕ ਪਹੁੰਚਣਗੀਆਂ। ਪਰ ਕਈ ਕਹਿੰਦੇ ਨੇ ਕਿ ਸਾਰਾ ਸਮਾਂ ਜਦੋਂ ਪ੍ਰਸ਼ਾਦੇ ਤਿਆਰ ਕਰਨੇ ਆ, ਸਾਰਾ ਸਮਾਂ ਮੂਲ ਮੰਤਰ ਜਾਂ ਗੁਰਬਾਣੀ ਦਾ ਜਾਪ ਕਰਨਾ ਜਿਹੜਾ ਹੈ ਉਹ ਬੜਾ ਔਖਾ ਹੈ। ਉਹਨਾਂ ਨੂੰ ਇਹ ਬੇਨਤੀ ਹੈ ਕਿ ਜੇ ਸਾਰਾ ਸਮਾਂ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਪਹਿਲੇ ਪੰਜ ਮਿੰਟ ਤਾਂ ਜ਼ਰੂਰ ਕਰੋ। ਪੰਜ ਮਿੰਟ ਵੀ ਨਹੀਂ ਕਰ ਸਕਦੇ ਤਾਂ ਇੱਕ ਪੱਕਾ ਬਣਾ ਲਵੋ ਕਿ ਪਹਿਲੇ ਪੰਜ ਕੁ ਪ੍ਰਸ਼ਾਦੇ ਜਦੋਂ ਬਣਾਉਣੇ ਆ ਉਦੋਂ ਨਾਲ ਨਾਲ ਮੂਲ ਮੰਤਰ ਜੀ ਦਾ ਜਾਪ ਕਰਨਾ ਹੀ ਕਰਨਾ ਹੈ। ਇਹ ਨੇਮ ਤਾਂ ਪੱਕਾ ਕਰ ਲਵੋ। ਮੰਨਿਆ ਕਿ ਤੁਹਾਡੇ ਕੋਲ ਸਮਾਂ ਨਹੀਂ ਹੈ, ਪਰ ਪਹਿਲੇ ਪੰਜ ਪ੍ਰਸ਼ਾਦੇ ਦੋ ਤਿੰਨ ਮਿੰਟ ਦੇ ਅੰਦਰ ਹੀ ਬਣ ਜਾਂਦੇ ਨੇ। ਉਹਨਾਂ ਟਾਈਮ ਤਾਂ ਮੂਲ ਮੰਤਰ ਦਾ ਜਾਪ ਆਪਾਂ ਕਰ ਹੀ ਸਕਦੇ ਹਾਂ। ਇਹ ਤਾਂ ਜ਼ਿਆਦਾ ਔਖਾ ਕੰਮ ਨਹੀਂ ਹੈ। ਸਿਰਫ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੰਨਾ ਹੀ ਤਾਂ ਕਹਿਣਾ ਹੈ। ਪੰਜਾਂ ਪ੍ਰਸ਼ਾਦਿਆਂ ਤੇ ਦੋ ਤਿੰਨ ਮਿੰਟ ਲਗਾਉਣੇ ਨੇ। ਜੇ ਇਸ ਤਰ੍ਹਾਂ ਆਪਾਂ ਕਰਾਂਗੇ ਤਾਂ ਸਭ ਦੀ ਜ਼ਿੰਦਗੀ ਸਵਰਗ ਬਣ ਜਾਏਗੀ। ਇੱਕ ਤਾਂ ਪੁੰਨ ਹੈ ਅਤੇ ਦੂਜਾ ਫਲੀਆਂ। ਇੱਕ ਤਾਂ ਉਹਨਾਂ ਜੀਵਾਂ ਦਾ ਭਲਾ ਹੋਵੇਗਾ ਜਿਨ੍ਹਾਂ ਨੇ ਪ੍ਰਸ਼ਾਦੇ ਛਕਣੇ ਨੇ, ਤੇ ਦੂਜਾ ਜਿਹੜੀਆਂ ਬੀਬੀਆਂ ਭੈਣਾਂ ਪ੍ਰਸ਼ਾਦੇ ਬਣਾ ਰਹੀਆਂ ਨੇ ਉਹ ਇਸ ਕੰਮਕਾਰ ਦੇ ਸਮੇਂ ਨੂੰ ਵੀ ਪਰਮਾਤਮਾ ਦੇ ਲੇਖੇ ਲਾ ਸਕਦੀਆਂ ਨੇ। ਸੋ ਸਾਨੂੰ ਪ੍ਰਸ਼ਾਦੇ ਤਿਆਰ ਕਰਦੇ ਸਮੇਂ ਕਮ ਸੇ ਕਮ ਪਹਿਲੇ ਪੰਜ ਮਿੰਟ ਪੰਜ ਪ੍ਰਸ਼ਾਦੇ ਤਿਆਰ ਕਰਨ ਲਈ ਸਾਨੂੰ ਉਸ ਸਮੇਂ ਮੋਬਾਈਲ ਨਹੀਂ ਵਰਤਣਾ ਚਾਹੀਦਾ। ਉਸ ਸਮੇਂ ਸਾਨੂੰ ਵਾਹਿਗੁਰੂ ਜੀ ਦਾ ਜਾਪ ਕਰਨਾ ਚਾਹੀਦਾ ਹੈ। ਤੁਸੀਂ ਮੂਲ ਮੰਤਰ ਜੀ ਦਾ ਵੀ ਜਾਪ ਕਰ ਸਕਦੇ ਹੋ। ਤਾਂ ਤੁਸੀਂ ਦੇਖਣਾ ਕਿ ਉਹਨਾਂ ਪ੍ਰਸ਼ਾਦਿਆਂ ਨੂੰ ਛਕਣ ਵਾਲੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹਨਾਂ ਤੇ ਵੀ ਵਾਹਿਗੁਰੂ ਜੀ ਦੀ ਕਿੰਨੀ ਅਪਾਰ ਕਿਰਪਾ ਹੁੰਦੀ ਹੈ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਦੁੱਖਾਂ ਕਲੇਸ਼ਾਂ ਦਾ ਨਾਸ ਹੋਏਗਾ ਤੇ ਜਿਹੜੇ ਮੈਂਬਰ ਉਹਨਾਂ ਪ੍ਰਸ਼ਾਦਿਆਂ ਨੂੰ ਛਕਣਗੇ ਉਹਨਾਂ ਦਾ ਹਿਰਦਾ ਵੀ ਨਿਰਮਲ ਬਣਿਆ ਰਹੇਗਾ ਅਤੇ ਘਰ ਵਿੱਚ ਸੁੱਖ ਸ਼ਾਂਤੀ ਆਪਣੇ ਆਪ ਹੀ ਆ ਜਾਵੇਗੀ। ਉਮੀਦ ਕਰਦੇ ਹਾਂ ਕਿ ਅੱਜ ਦੇ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣਗੇ।
ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਉੱਪਰ ਮਿਹਰਾਂ ਭਰਿਆ ਹੱਥ ਬਣਾਈ ਰੱਖਣ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।